ਜਗਤ ਗੁਰੂ ਵਾਲਮੀਕ ਮਹਾਰਾਜ ਦੀ ਅੰਮ੍ਰਿਤ ਬਾਣੀ ਦਾ ਫਰਮਾਨ ਹੈ, ਇਹ ਕੁਦਰਤੀ ਵਾਤਾਵਰਨ ਇਸ ਤਰ੍ਹਾਂ ਹੈ ਕਿ ਜਿਸ ਧਰਤੀ ਉੱਤੇ ਸ਼੍ਰੀ ਰਮਾਇਣ ਜੀ ਦਾ ਪ੍ਰਕਾਸ਼ ਨਾ ਹੋਵੇ, ਉਹ ਧਰਤੀ ਦੀ ਹਾਲਤ ਬਹੁਤ ਮੰਦੀ ਹੁੰਦੀ ਹੈ। ਉਸ ਧਰਤੀ ਨੂੰ ਅਭਾਗਣ ਕਿਹਾ ਜਾਂਦਾ ਹੈ। ਧਰਤੀ ਮਾਤਾ ਹਰ ਵਕਤ ਆਪਣੇ ਉੱਪਰ ਰਹਿਣ ਵਾਲੇ ਜੀਵਾਂ ਦੀ ਸੁੱਖ ਮੰਗਦੀ ਹੈ ਤੇ ਜੀਵ ਧਰਤੀ ਦੀ ਸੁੱਖ ਮੰਗਦੇ ਹਨ। ਧਰਤੀ ਅਤੇ ਜੀਵਾਂ ਦਾ ਆਪਸ ਵਿੱਚ ਬਹੁਤ ਗੂੜ੍ਹਾ ਸੰਬੰਧ ਹੈ। ਧਰਤੀ ਬਿਨਾਂ ਜੀਵ ਨਹੀਂ ਤੇ ਜੀਵਾਂ ਬਿਨਾਂ ਧਰਤੀ ਦੀ ਸ਼ੋਭਾ ਨਹੀਂ ਹੁੰਦੀ। ਕੁਦਰਤ ਨੇ ਦੁਨੀਆ ਵਿੱਚ ਜੋ ਕੁਝ ਵੀ ਪੈਦਾ ਕੀਤਾ ਹੈ, ਹਰ ਚੀਜ਼ ਦਾ ਸੰਬੰਧ ਰੱਖਿਆ ਹੋਇਆ ਹੈ। ਜਿਵੇਂ ਮਾਤਾ ਪਿਤਾ ਬਿਨਾਂ ਬਾਲਕ ਪੈਦਾ ਨਹੀਂ ਹੋ ਸਕਦਾ, ਸੂਰਜ ਤੋਂ ਬਿਨਾਂ ਦਿਨ ਨਹੀਂ ਚੜ੍ਹ ਸਕਦਾ, ਹਨੇਰੀ ਰਾਤ ਦੇ ਵਿੱਚ ਚੰਦ ਦੇ ਨਾਲ ਚਾਨਣ ਹੁੰਦਾ ਹੈ, ਬੱਦਲਾਂ ਤੋਂ ਬਿਨਾਂ ਮੀਂਹ ਨਹੀਂ ਵਰਸ ਸਕਦਾ, ਹਵਾ ਤੋਂ ਬਿਨਾਂ ਤਰਵਰ ਨਹੀਂ ਝੂਲ ਸਕਦੇ। ਤੇ ਜੇ ਦੁਨੀਆ ਵਿੱਚ ਮੌਤ ਨਾ ਹੋਵੇ ਤਾਂ ਇਨਸਾਨ ਮਰ ਨਹੀਂ ਸਕਦਾ। ਜਿਹੜੀ ਚੀਜ਼ ਜੰਮ ਪਈ, ਉਸ ਅੰਤ ਕਾ ਸਦਾ ਕਾਲ ਜਿਉਂਦੀ ਨਹੀਂ ਰਹਿ ਸਕਦੀ। ਪਾਣੀ ਤੇ ਭੋਜਨ ਤੋਂ ਬਿਨਾਂ ਜੀਵ ਬਚ ਨਹੀਂ ਸਕਦਾ। ਜੋ ਅੰਨ ਛੱਡ ਕੇ ਭਗਤੀ ਕਰੇ, ਉਹਦੀ ਬਿਰਤੀ ਅੰਨ ਖਾਧੇ ਤੋਂ ਬਿਨਾਂ ਪਰਮਾਤਮਾ ਨਾਲ ਜੁੜ ਨਹੀਂ ਸਕਦੀ। ਹਰੇਕ ਜੀਵ ਦਾ ਜਿਹੜਾ ਅੰਨ ਪਾਣੀ ਦੇ ਨਾਲ ਸਰੀਰ ਚੱਲਦਾ ਹੈ ਤੇ ਜੀਵ ਨੂੰ ਜੋ ਕੁਝ ਵੀ ਖਾਣ ਪੀਣ ਨੂੰ ਮਿਲਦਾ ਹੈ, ਸਭ ਕੁਝ ਆਪਣੇ ਮੁਕੱਦਰ ਦੀ ਲਿਖਤ ਅਨੁਸਾਰ ਮਿਲਦਾ ਹੈ। ਇਸਤਰੀ ਮਾਸ ਹੈ, ਆਦਮੀ ਮਾਸ ਹੈ, ਸਾਗ ਮਾਸ ਹੈ, ਪਾਣੀ ਮਾਸ ਹੈ, ਗੰਨਾ ਮੂਲੀ ਮਾਸ ਹੈ, ਸਾਸ ਸਾਸ ਅੰਦਰ ਮਾਸ ਹੈ, ਮਾਸ ਨਾਲ ਹੀ ਸਾਸ ਹੈ, ਲੱਕੜ ਗੋਹਾ ਮਾਸ ਹੈ, ਦੁੱਧ ਘਿਰਤ ਮਾਸ ਹੈ। ਸਭ ਚੀਜ਼ਾਂ ਵਿੱਚ ਮਾਸ, ਮਾਸੇ ਮਾਸ ਜੀਵਨ ਵਾਸ ਹੈ, ਮਾਸ ਅੰਦਰ ਹੀ ਮਾਸ ਹੈ। ਸ਼ਲੋਕ। ਮਾਸ ਨ ਛੱਡਿਆ ਜਾਏ, ਮਾਸ ਅੰਦਰ ਸਭ ਸਾਸ, ਮਾਸ ਗਰਾਸ ਗਰਾਸ, ਮਾਸ ਮਾਸ ਕੋ ਖਾਏ। ਮਾਸ ਨ ਛੱਡਿਆ ਜਾਏ। ਮਾਸ ਬਿਨਾ ਚਲਦੇ ਨਹੀਂ ਸਾਸ, ਜੀਵ ਮਾਸ ਮੇ ਕਰੇ ਨਿਵਾਸ। ਮਾਸ ਪਿਆ ਬਜਾਏ, ਮਾਸ ਨ ਛੱਡਿਆ ਜਾਏ। ਪੰਡਿਤ ਕੂੜੇ ਕਰਤ ਬਿਆਨਾ, ਚੋਰੀ ਖਾਧਾ ਅੰਮ੍ਰਿਤ ਪਾਨਾ, ਗੰਗਾ ਉਲਟ ਵਗਾਏ। ਮਾਸ ਨ ਛੱਡਿਆ ਜਾਏ। ਸਭ ਕੁਝ ਉਸ ਮਾਲਕ ਦਾ ਦੀਆ, ਆਪਣੇ ਆਪ ਨਹੀਂ ਕੁਝ ਲੀਆ।
ਗਿਲ ਜਨ ਸਾਚ ਅਲਾਏ, ਮਾਸ ਨ ਛੱਡਿਆ ਜਾਏ।
ਰਾਜਾ ਬ੍ਰਹਸਪਤੀ। ਰਾਜਾ ਬ੍ਰਹਸਪਤ ਦੁਨੀਆ ਵਿੱਚ ਸੰਤ ਰਾਜ ਕਰਦਾ ਕਰਦਾ ਲੋਕ ਯਾਤਰਾ ਸਫਲ ਕਰਕੇ ਪਰਲੋਕ ਵਿੱਚ ਜਾ ਬਿਰਾਜਮਾਨ ਹੋਇਆ। ਉਸ ਤੋਂ ਬਾਅਦ ਉਹਦਾ ਪੁੱਤਰ ਭਾਰਦਵਾਜ ਬੜੇ ਅਮਨ ਦੇ ਨਾਲ ਆਪਣੇ ਪਿਤਾ ਦੇ ਵਾਂਗਰ ਇਸ ਲੋਕ ਦੇ ਵਿੱਚ ਰਾਜ ਭਾਗ ਨੂੰ ਚਲਾਉਣ ਲੱਗਾ। ਪਰਜਾ ਦੇ ਲੋਕ ਵੀ ਪਹਿਲਾਂ ਵਾਂਗਰ ਹੀ ਆਪਣਾ ਜੀਵਨ ਖੁਸ਼ਹਾਲੀ ਦੇ ਵਿੱਚ ਬਤੀਤ ਕਰਨ ਲੱਗੇ। ਰਾਜੇ ਭਾਰਦਵਾਜ ਜੀ ਦੀ ਹਰ ਤਰਫ ਜੈ ਜੈਕਾਰ ਹੋਣ ਲੱਗੀ। ਭਾਰਦਵਾਜ ਜੀ ਨੇ ਸ਼ਿਕਾਰ ਖੇਡਣਾ ਵੀ ਛੱਡ ਦਿੱਤਾ, ਆਪਣੇ ਪਿਤਾ ਦੇ ਵਾਂਗਰ ਸੰਤ ਰਾਜ ਕਰਨ ਲੱਗਾ। ਇੱਕ ਦਿਨ ਰਾਜੇ ਭਾਰਦਵਾਜ ਜੀ ਨੂੰ ਨਾਰਦ ਮੁਨੀ ਜੀ ਮਿਲੇ। ਭਾਰਦਵਾਜ ਜੀ ਨੇ ਨਾਰਦ ਮੁਨੀ ਜੀ ਦਾ ਬੜਾ ਸਤਿਕਾਰ ਕੀਤਾ। ਜਦੋਂ ਭਾਰਦਵਾਜ ਜੀ ਨੇ ਆਪਣੇ ਮਹਿਲਾਂ ਵਿੱਚ ਨਾਰਦ ਮੁਨੀ ਜੀ ਨੂੰ 2 ਦਿਨ ਰੱਖ ਕੇ ਘਰੋਂ ਚਾਈਂ ਚਾਈਂ ਵਿਦਿਆ ਕੀਤਾ ਤਾਂ ਜਾਣ ਲੱਗਾ ਨਾਰਦ ਮੁਨੀ ਭਾਰਦਵਾਜ ਜੀ ਨੂੰ ਕਹਿਣ ਲੱਗਾ ਕਿ ਰਾਜਾ, ਕੁਝ ਤੁਰਿਆ ਫਿਰਿਆ ਵੀ ਕਰੋ, ਸਾਰਾ ਦਿਨ ਰਾਜ ਦਰਬਾਰ ਵਿੱਚ ਨਾ ਬੈਠੇ ਰਿਹਾ ਕਰੋ। ਦੁਨੀਆ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਰੰਗ ਰਾਗ ਹੁੰਦੇ ਹਨ। ਆਪਣੇ ਪਾਵਨ ਘੋੜੇ ਉੱਪਰ ਚੜ੍ਹ ਕੇ ਤੇ ਜੰਗਲ ਵਿੱਚ ਸੈਰ ਕਰਨ ਜਾਇਆ ਕਰੋ। ਜੰਗਲ ਦੇ ਵਿੱਚ ਪੰਛੀ ਲੋਕ ਬੜੀਆਂ ਸੁੰਦਰ ਸੁੰਦਰ ਬੋਲੀਆਂ ਬੋਲਦੇ ਹਨ। ਉਹਨਾਂ ਦੀਆਂ ਮਿੱਠੀਆਂ ਮਿੱਠੀਆਂ ਬੋਲੀਆਂ ਸੁਣ ਕੇ ਮਨ ਬੜਾ ਆਨੰਦ ਪ੍ਰਾਪਤ ਹੁੰਦਾ ਹੈ। ਨਾਰਦ ਮੁਨੀ ਜੀ ਰਾਜੇ ਭਾਰਦਵਾਜ ਜੀ ਨਾਲ ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਵਿਦਿਆ ਹੋ ਗਏ। ਭਾਰਦਵਾਜ ਜੀ ਦੇ ਮਨ ਨੂੰ ਨਾਰਦ ਮੁਨੀ ਜੀ ਦਾ ਉਪਦੇਸ਼ ਬੜਾ ਚੰਗਾ ਲੱਗਾ ਕਿ ਤੁਰਨ ਫਿਰਨ ਦੇ ਨਾਲ ਇਨਸਾਨ ਦੀ ਸਿਹਤ ਵੀ ਬਰਕਰਾਰ ਰਹਿੰਦੀ ਹੈ ਤੇ ਮਨ ਵੀ ਬੜਾ ਖੁਸ਼ ਰਹਿੰਦਾ ਹੈ। ਇਨਸਾਨ ਬਹੁਤੀਆਂ ਸੋਚਾਂ ਦੇ ਚੱਕਰ ਵਿੱਚ ਵੀ ਨਹੀਂ ਫਸਦਾ। ਇੱਕ ਦਿਨ ਰਾਜਾ ਭਾਰਦਵਾਜ ਜੀ ਆਪਣੇ ਪਾਵਨ ਪੁੱਤਰ ਘੋੜੇ ਉੱਪਰ ਸਵਾਰ ਹੋ ਕੇ ਤੀਰ ਕਮਾਨ ਆਪਣੇ ਕੋਲ ਲੈ ਕੇ ਤੇ ਘੋੜਾ ਭਜਾ ਕੇ ਗੰਗਾ ਜਮਨਾ ਦੇ ਸੰਗਮ ਦੇ ਕੋਲ ਇੱਕ ਬਹੁਤ ਘੋਰ ਬਨ ਹੁੰਦਾ ਸੀ, ਉਸ ਬਨ ਦੇ ਅੰਦਰ ਚਲਾ ਗਿਆ। ਨਾਰਦ ਜੀ ਦੇ ਉਪਦੇਸ਼ ਅਨੁਸਾਰ ਉਸ ਬਨ ਦੇ ਵਿੱਚ ਬਿਰਛਾਂ ਦੇ ਉੱਪਰ ਬੈਠੇ ਹੋਏ ਪੰਛੀ ਬੜੀਆਂ ਸੁੰਦਰ ਸੁੰਦਰ ਮਨਮੋਹਣੀਆਂ ਬੋਲੀਆਂ ਬੋਲ ਰਹੇ ਹਨ। ਮਿੱਠੇ ਮਿੱਠੇ ਫਲਾਂ ਫੁੱਲਾਂ ਦੇ ਨਾਲ ਬਿਰਛ ਭਾਰ ਦੇ ਨਾਲ ਝੁਕੇ ਹਨ। ਘਰ ਵਿੱਚ ਰਾਣੀਆਂ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਕਿ ਅੱਜ ਰਾਜਾ ਜੀ ਆਪਣੇ ਘੋੜੇ ਉੱਪਰ ਸਵਾਰ ਹੋ ਕੇ ਜੰਗਲ ਵਿੱਚ ਘੁੰਮਣ ਚਲੇ ਗਏ ਹਨ।
ਮਹਿਲਾਂ ਦੇ ਉੱਪਰ ਚੜ੍ਹ ਕੇ ਰਾਣੀਆਂ ਨੇ ਸਭ ਗੋਲੀਆਂ ਗੋਲੇ ਰਾਜਾ ਜੀ ਨੂੰ ਇੱਧਰ ਉੱਧਰ ਨਜ਼ਰ ਫੇਰ ਫੇਰ ਕੇ ਦੇਖ ਰਹੇ ਨੇ। ਉਧਰ ਭਾਰਦਵਾਜ ਜੀ ਸਰਸਵਤੀ ਗੰਗਾ ਜਮਨਾ ਦੇ ਸੰਗਮ ਦੇ ਵਿੱਚ ਜਿਹੜਾ ਬਣ ਸੀ, ਘੋੜੇ ਉੱਪਰ ਅਸਵਾਰ ਹੋ ਕੇ ਇੱਧਰ ਉੱਧਰ ਘੁੰਮ ਰਹੇ ਨੇ। ਉਸ ਜੰਗਲ ਦੇ ਵਿੱਚ ਇੱਕ ਬੜਾ ਖੁੱਲ੍ਹਾ ਮੈਦਾਨ ਹੈ, ਜਿੱਥੇ ਬੜਾ ਹਰਾ ਹਰਾ ਘਾਹ ਉੱਗਿਆ ਹੋਇਆ। ਕੁਦਰਤ ਉਹ ਸੱਚੇ ਨਿਰੰਕਾਰ ਜੀ ਦੀ ਇੱਥੇ ਇਸ ਤਰ੍ਹਾਂ ਆਪਣੀ ਰਚਨਾ ਨੂੰ ਪ੍ਰਗਟ ਕਰਦੀ ਹੈ। ਰਾਜਾ ਭਾਰਦਵਾਜ ਇਸ ਇੱਕ ਬਿਰਛ ਦੇ ਥੱਲੇ ਖੜੇ ਹਨ। ਉਸ ਖੁੱਲੀ ਮਨਾਦ ਵਿੱਚ ਦੀ ਇੱਕ ਮਿਰਗਾਂ ਦੀ ਬਹੁਤ ਵੱਡੀ ਡਾਰ ਉਹਦੇ ਅੱਗੋਂ ਦੀ ਭੱਜੀ ਜਾ ਰਹੀ ਹੈ। ਨਾਰਦ ਮੁਨੀ ਜੀ ਕਾਲਾ ਮਿਰਗ ਬਣ ਕੇ ਉਸ ਡਾਰ ਵਿੱਚ ਭੱਜਾ ਜਾ ਰਿਹਾ ਸੀ। ਭਾਰਦਵਾਜ ਜੀ ਨੇ ਉਹ ਭੱਜੀ ਜਾ ਰਹੀ ਮਿਰਗਾਂ ਦੀ ਡਾਰ ਦੇ ਵੱਲ ਆਪਣਾ ਤੀਰ ਚਲਾ ਦਿੱਤਾ। ਉਹ ਖੂਨ ਦਾ ਪਿਆਸਾ ਤੀਰ ਕਾਲੇ ਮਿਰਗ ਦੀ ਛਾਤੀ ਵਿੱਚ ਜਾ ਵੱਜਾ। ਤੀਰ ਵੱਜਦੇ ਸਾਰ ਉਹ ਕਾਲਾ ਮਿਰਗ ਜ਼ਮੀਨ ਪਰ ਢਹਿ ਗਿਆ। ਭਾਰਦਵਾਜ ਜੀ ਵੀ ਭੱਜ ਕੇ ਉਹ ਡਿੱਗੇ ਹੋਏ ਮਿਰਗ ਦੇ ਕੋਲ ਚਲੇ ਗਏ। ਉਹ ਮਿਰਗ ਜ਼ਮੀਨ ਉੱਤੇ ਪਿਆ ਤੜਫ ਰਿਹਾ ਹੈ। ਭਾਰਦਵਾਜ ਜੀ ਨੇ ਉਹ ਮਿਰਗ ਦੇ ਵਿੱਚੋਂ ਤੀਰ ਖਿੱਚ ਕੇ ਸਾਫ਼ ਕਰਕੇ ਆਪਣੇ ਤੀਰਾਂ ਵਾਲੇ ਪੋਚ ਵਿੱਚ ਪਾ ਲਿਆ। ਉਸ ਮਿਰਗ ਦੇ ਨੇਤਰਾਂ ਦੇ ਵਿੱਚੋਂ ਛਮ ਛਮ ਕਰਕੇ ਪਾਣੀ ਜਾ ਰਿਹਾ ਹੈ ਤੇ ਭਾਰਦਵਾਜ ਜੀ ਵੱਲ ਦੇਖ ਰਿਹਾ ਹੈ। ਉਹ ਮਿਰਗ ਨੂੰ ਤੜਫਦਾ ਦੇਖ ਕੇ ਭਾਰਦਵਾਜ ਜੀ ਉਸ ਮਿਰਗ ਦੀ ਪੀੜ ਨਾ ਸਹਾਰ ਸਕਿਆ ਤੇ ਦੋ ਅੱਖਾਂ ਵਿੱਚ ਪਾਣੀ ਸਿਮ ਸਿਮ ਕਰਕੇ ਆ ਗਿਆ। ਆਪਣੇ ਮਨ ਦੇ ਵਿੱਚ ਬੜਾ ਪਛਤਾਉਣ ਲੱਗਾ ਕਿ ਇਸ ਨਿਰਦੋਸ਼ ਜਾਨਵਰ ਦੇ ਮੈਂ ਕਿਉਂ ਤੀਰ ਮਾਰਨਾ ਸੀ। ਭਾਰਦਵਾਜ ਜੀ ਨੂੰ ਇਸ ਵੈਰਾਗ ਦੇ ਵਿੱਚ ਇਹ ਗੱਲ ਯਾਦ ਆਈ ਕਿ ਮੈਂ ਇੱਕ ਬਹੁਤ ਵੱਡੇ ਧਰਮਾਤਮਾ ਰਾਜੇ ਦਾ ਪੁੱਤਰ ਹਾਂ, ਇਹ ਕੰਮ ਕਰਨਾ ਮੇਰੇ ਵਾਸਤੇ ਠੀਕ ਨਹੀਂ ਸੀ। ਸੰਤ ਰਾਜੇ ਦਾ ਪੁੱਤਰ ਹੋ ਕੇ ਮੈਂ ਬੜਾ ਨਖਿੱਧ ਕਰਮ ਕਰ ਬੈਠਾ ਹਾਂ। ਨਾਲੇ ਮੈਂ ਆਪਣੇ ਧਰਮਾਤਮਾ ਪਿਤਾ ਦਾ ਅਸੂਲ ਤੋੜਿਆ ਹੈ, ਨਾਲੇ ਇਸ ਨਿਰਦੋਸ਼ ਜਾਨਵਰ ਦੀ ਜਾਨ ਮਾਰ ਦਿੱਤੀ ਹੈ। ਭਾਰਦਵਾਜ ਇਸ ਅਫਸੋਸ ਦੇ ਵਿੱਚ ਹਨ ਕਿ ਇਸ ਜਾਨਵਰ ਨੇ ਮੇਰਾ ਕੀ ਵਿਗਾੜਿਆ ਸੀ, ਮੈਂ ਵਿਚਾਰੇ ਨੂੰ ਐਵੇਂ ਹੀ ਮਾਰ ਦਿੱਤਾ ਹੈ। ਪਤਾ ਨਹੀਂ ਇਸ ਜ਼ੁਲਮ ਦਾ ਫਲ ਕਿਸ ਤਰ੍ਹਾਂ ਭੋਗਣਾ ਪਵੇਗਾ। ਭਾਰਦਵਾਜ ਜੀ ਦੇ ਹਿਸਾਬ ਨਾਲ ਹੁਣ ਆਪਣੇ ਮਨ ਦੇ ਵਿੱਚ ਵਿਚਾਰ ਕਰਦਾ ਕਿ ਮੈਂ ਬੜਾ ਨਖਿੱਧ ਕਰਮ ਕੀਤਾ ਹੈ। ਭਾਰਦਵਾਜ ਕਹਿੰਦਾ ਹੈ ਕਿ ਧਰਮਰਾਜ ਦੇ ਹਿਸਾਬ ਨਾਲ ਖੂਨ ਦਾ ਲੇਖਾ ਖੂਨ ਵਿੱਚ ਹੀ ਤਾਰਨਾ ਪੈਂਦਾ ਹੈ।
ਪਾਪੀ ਪੁਰਸ਼ਾਂ ਨੂੰ ਰੱਬ ਦੇ ਘਰ ਵਿੱਚ ਜਾ ਕੇ ਬੜੀ ਮਾਰ ਪੈਂਦੀ ਹੈ। ਛੋਟੇ ਤੋਂ ਛੋਟਾ ਜੂਨ ਜਾਮਾ ਪਹਿਨਣਾ ਪੈਂਦਾ ਹੈ। 84 ਲੱਖ ਜੂਨਾਂ ਦੇ ਚੱਕਰ ਵਿੱਚ ਵਾਰ-ਵਾਰ ਘੁੰਮਣਾ ਪੈਂਦਾ ਹੈ। ਮੰਦੇ ਕਰਮਾਂ ਦੇ ਮੰਦੇ ਲੇਖੇ ਜੀਵ ਨੂੰ ਇਸ ਤਰ੍ਹਾਂ ਚਿੰਬੜੇ ਰਹਿੰਦੇ ਹਨ, ਜਿਸ ਤਰ੍ਹਾਂ ਕੁੱਤੇ ਨੂੰ ਚਿੱਚੜ ਚਿੰਬੜੇ ਰਹਿੰਦੇ ਹਨ। ਜਿਹੜੇ ਕੁੱਤੇ ਨੂੰ ਅਨੇਕ ਚਿੱਚੜ ਚਿੰਬੜੇ ਹੁੰਦੇ ਹਨ, ਉਹ ਉਸ ਦੇ ਪੂਰਬਲੇ ਕਰਮਾਂ ਦੇ ਮੰਦੇ ਫਲ ਹੁੰਦੇ ਹਨ, ਜੋ ਦਿਨ ਰਾਤ ਉਸ ਦਾ ਖੂਨ ਪੀਂਦੇ ਰਹਿੰਦੇ ਹਨ। ਕਈਆਂ ਇਨਸਾਨਾਂ ਨੂੰ ਪਿਛਲੇ ਮੰਦੇ ਕਰਮ ਖਾਈ ਰੋਗ ਬਣ ਕੇ ਚਿੰਬੜੇ ਰਹਿੰਦੇ ਨੇ। ਪੂਰਬਲੇ ਮੰਦੇ ਕਰਮ ਹੀ ਇਨਸਾਨ ਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਬਣ ਕੇ ਲੱਗਦੇ ਹਨ। ਮੰਦੇ ਕਰਮਾਂ ਦੇ ਮੰਦੜੇ ਪੁਰਸ਼ ਨੂੰ ਹਰ ਵਕਤ ਤਪਾਈ ਰੱਖਦੇ ਨੇ, ਕਦੇ ਵੀ ਸੁੱਖ ਦਾ ਸਾਹ ਨਹੀਂ ਲੈਣ ਦਿੰਦੇ। ਮੰਦੜੇ ਕਰਮਾਂ ਦੇ ਫਲ ਜੂਨਾਂ ਵਿੱਚ ਇਸ ਤਰ੍ਹਾਂ ਬਦਲ ਜਾਂਦੇ ਹਨ, ਕਿਸੇ ਨੂੰ ਕੁੱਤਾ ਜੂਨ ਪ੍ਰਾਪਤ ਹੋ ਜਾਂਦੀ ਹੈ, ਕਿਸੇ ਨੂੰ ਗਧਾ ਜੂਨ ਪ੍ਰਾਪਤ ਹੋ ਜਾਂਦੀ ਹੈ, ਜੋ ਸਾਰੀ ਜ਼ਿੰਦਗੀ ਭੱਠੇ ਦੀਆਂ ਇੱਟਾਂ ਢੋਂਦਾ ਢੋਂਦਾ ਹੀ ਮਰ ਜਾਂਦਾ ਹੈ। ਕਿਸੇ ਜੀਵ ਨੂੰ ਕੀੜੀ ਦੀ ਜੂਨ ਵਿੱਚ ਪਾ ਦਿੱਤਾ ਜਾਂਦਾ ਹੈ, ਜਿਸ ਨੂੰ ਸਾਰੀ ਉਮਰ ਗੰਦੀ ਨਾਲੀ ਦੇ ਵਿੱਚ ਬਤੀਤ ਕਰਨੀ ਪੈਂਦੀ ਹੈ। ਕਿਸੇ ਨੂੰ ਸੂਰੀ ਦੀ ਜੂਨ ਵਿੱਚ ਉਤਾਰ ਦਿੱਤਾ ਜਾਂਦਾ ਹੈ, ਜੋ ਬੱਚੇ ਪਾਲਦੀ ਪਾਲਦੀ ਹੀ ਮਰ ਜਾਂਦੀ ਹੈ। ਇਸ ਜੂਨ ਦੇ ਵਿੱਚ ਅਨੇਕਾਂ ਸੰਕਟ ਹੁੰਦੇ ਹਨ, ਉਹਦੇ ਪਾਪ ਹੀ ਬੱਚੇ ਬਣ ਕੇ ਉਹਦਾ ਖੂਨ ਚੂਸਦੇ ਰਹਿੰਦੇ ਨੇ। ਕਿਸੇ ਨੂੰ ਸਰਪ ਜੂਨ, ਕਿਸੇ ਨੂੰ ਕਾਗ ਜੂਨ, ਇਸ ਤਰ੍ਹਾਂ ਪਾਪੀ ਪੁਰਸ਼ਾਂ ਨੂੰ 84 ਲੱਖ ਜੂਨਾਂ ਦੇ ਅਨੇਕਾਂ ਚੱਕਰ ਲਾਉਣੇ ਪੈਂਦੇ ਹਨ। ਵਾਰ-ਵਾਰ ਜੰਮਦਾ, ਵਾਰ-ਵਾਰ ਮਰਦਾ, ਕਿੱਡਾ ਵੱਡਾ ਦੁੱਖ ਹੈ। ਉਹ ਮਿਰਗ ਦੇ ਕੋਲ ਖੜਾ ਭਾਰਦਵਾਜ ਆਪਣੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਸੋਚਾਂ ਕਰ ਰਿਹਾ ਹੈ। ਇਤਨਾ ਵੱਡਾ ਬ੍ਰਹਮ ਗਿਆਨ ਰਾਜੇ ਭਾਰਦਵਾਜ ਜੀ ਨੇ ਆਪਣੇ ਪਿਤਾ ਜੀ ਕੋਲੋਂ ਸਰਵਣ ਕੀਤਾ ਹੋਇਆ ਸੀ। ਇਸ ਕਰਕੇ ਰਾਜੇ ਦੇ ਮਨ ਵਿੱਚ ਇਤਨਾ ਵੱਡਾ ਦਰਦ ਸੀ। ਤੀਰ ਤਾਂ ਪ੍ਰਮਾਤਮਾ ਦੀ ਕੋਈ ਅਪਾਰ ਮਾਇਆ ਕਰਕੇ ਉਹਦੇ ਹੱਥੋਂ ਛੁੱਟ ਗਿਆ ਸੀ। ਜਿਸ ਵਕਤ ਰਾਜੇ ਭਾਰਦਵਾਜ ਜੀ ਨੇ ਉਸ ਮਿਰਗ ਦੇ ਕੋਲ ਖੜੋ ਕੇ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਗੱਲਾਂ ਕੀਤੀਆਂ, ਤਾਂ ਉਹ ਮਿਰਗ ਬੋਲਿਆ ਕਿ ਰਾਜਾ, ਤੂੰ ਦੋ ਮਹਾਨ ਜ਼ੁਲਮ ਕੀਤੇ ਹਨ। ਇੱਕ ਤੂੰ ਮੈਨੂੰ ਨਿਰਦੋਸ਼ ਨੂੰ ਮਾਰ ਦਿੱਤਾ ਹੈ, ਮੈਂ ਤੇਰਾ ਕੁਝ ਵਿਗਾੜਿਆ ਨਹੀਂ ਸੀ, ਬੇਕਸੂਰਾ ਹੀ ਤੂੰ ਮੈਨੂੰ ਮਾਰ ਦਿੱਤਾ ਹੈ। ਦੂਸਰਾ, ਤੂੰ ਆਪਣੇ ਪਿਤਾ ਜੀ ਦਾ ਹੁਕਮ ਰੱਦ ਕਰ ਦਿੱਤਾ ਹੈ। ਇਹਨਾਂ ਦੋਨਾਂ ਜ਼ੁਲਮਾਂ ਦਾ ਫਲ ਤੈਨੂੰ ਬਹੁਤ ਬੁਰੀ ਤਰ੍ਹਾਂ ਨਾਲ ਭੋਗਣਾ ਪਵੇਗਾ।
84 ਲੱਖ ਜੂਨਾਂ ਵਿੱਚ ਤੂੰ ਕਰੋੜਾਂ ਸੰਕਟ ਸਹੇਂਗਾ, ਵਾਰ-ਵਾਰ ਤੈਨੂੰ ਜੰਮਣਾ ਤੇ ਵਾਰ-ਵਾਰ ਮਰਨਾ ਪਵੇਗਾ। ਤੇਰੀਆਂ 36 ਕੁੱਲਾਂ ਨਰਕਾਂ ਵਿੱਚ ਜਾਣਗੀਆਂ। ਜਿਸ ਵਕਤ ਉਸ ਮਿਰਗ ਨੇ ਮਾਨਸਾਂ ਵਾਲੀ ਬੋਲੀ ਵਿੱਚ ਬੋਲ ਕੇ ਰਾਜੇ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਿਹਾ, ਉਸ ਮਿਰਗ ਦੀ ਇਹ ਬਾਣੀ ਸੁਣ ਕੇ ਭਾਰਦਵਾਜ ਜੀ ਆਪਣੇ ਮਨ ਦੇ ਵਿੱਚ ਬੜਾ ਸੋਗ ਕਰਨ ਲੱਗਾ ਕਿ ਜਿਹੜਾ ਸਰਾਪ ਇਸ ਜਾਨਵਰ ਨੇ ਮੈਨੂੰ ਦੇ ਦਿੱਤਾ ਹੈ, ਇਹ ਸਦਾ ਕਾਲ ਅਮਰ ਰਹੇਗਾ, ਮਿਟਣਾ ਨਹੀਂ। ਭਾਰਦਵਾਜ ਜੀ ਬੜਾ ਪਛਤਾਉਣ ਲੱਗਾ ਕਿ ਇਹ ਗੱਲ ਮੇਰੇ ਪਾਸੋਂ ਬੜੀ ਮਾੜੀ ਹੋਈ ਹੈ। ਫਿਰ ਰਾਜਾ ਭਾਰਦਵਾਜ ਮਿਰਗ ਨੂੰ ਕਹਿਣ ਲੱਗਾ ਕਿ ਮਿਰਗ, ਤੂੰ ਜੋ ਕੁਝ ਕਿਹਾ ਸਭ ਕੁਝ ਸੱਚ ਹੈ, ਕਿਉਂਕਿ ਮੈਂ ਤੈਨੂੰ ਨਿਰਦੋਸ਼ ਨੂੰ ਮਾਰਿਆ ਹੈ। ਇਸੇ ਕਰਕੇ ਮੇਰੇ ਪਿਤਾ ਜੀ ਨੇ ਜਾਨਵਰਾਂ ਨੂੰ ਮਾਰਨਾ ਮਨ੍ਹਾ ਕੀਤਾ ਹੋਇਆ ਸੀ। ਮੇਰੇ ਪਾਸੋਂ ਆਪਣੇ ਪਿਤਾ ਦੇ ਹੁਕਮ ਦੀ ਉਲੰਘਣਾ ਕੀਤੀ ਗਈ ਹੈ। ਐ ਮਿਰਗ, ਮੈਂ ਬਹੁਤ ਭਾਰਾ ਜ਼ੁਲਮ ਕਰ ਬੈਠਾ ਹਾਂ। ਰਾਜਾ ਭਾਰਦਵਾਜ ਉਸ ਮਿਰਗ ਨੂੰ ਕਹਿਣ ਲੱਗਾ, ਮਿਰਗ, ਤੂੰ ਮੈਨੂੰ ਇਹ ਦੱਸ, ਮੈਂ ਇਹ ਜੋ ਪਾਪ ਕਰ ਬੈਠਾ ਹਾਂ, ਇਸ ਤੇਰੇ ਦਿੱਤੇ ਹੋਏ ਸਰਾਪ ਤੋਂ ਮੈਂ ਕਿਸ ਤਰ੍ਹਾਂ ਛੁਟਕਾਰਾ ਪਾ ਸਕਦਾ ਹਾਂ? ਤੁਸੀਂ ਉਹ ਵਿਧੀ ਦੱਸੋ ਜੋ ਕਿ ਮੈਂ ਇਸ ਪਾਪ ਤੋਂ ਬਚ ਸਕਾਂ। ਤੁਸੀਂ ਇਹ ਮੇਰੇ ਉੱਪਰ ਜ਼ਰੂਰ ਕਿਰਪਾ ਕਰੋ, ਨਹੀਂ ਤਾਂ ਮੈਂ ਮਾਰਿਆ ਜਾਵਾਂਗਾ। ਜਿਸ ਵਕਤ ਭਾਰਦਵਾਜ ਜੀ ਨੇ ਉਹ ਮਰਨ ਲੱਗੇ ਮਿਰਗ ਨੂੰ ਇਸ ਤਰ੍ਹਾਂ ਕਿਹਾ, ਤਾਂ ਉਹ ਮਿਰਗ ਰਾਜੇ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਹਿੰਦਾ ਹੈ ਕਿ ਰਾਜਨ, ਮੇਰਾ ਦਿੱਤਾ ਹੋਇਆ ਸਰਾਪ ਨਿਰੰਕਾਰ ਜੀ ਦੀ ਬੰਦਗੀ ਕਰਨ ਦੇ ਨਾਲ ਉਤਰ ਸਕਦਾ ਹੈ। ਸਰਾਪ ਉਤਰਨ ਦੀ ਇਸ ਤੋਂ ਇਲਾਵਾ ਹੋਰ ਕੋਈ ਵਿਧੀ ਨਹੀਂ। ਜੋ ਅਸਲੀ ਮਾਰਗ ਹੈ, ਮੈਂ ਤੈਨੂੰ ਦੱਸ ਦਿੱਤਾ ਹੈ। ਐ ਰਾਜਨ, ਜਿਸ ਜਗ੍ਹਾ ਪਰ ਖੜ੍ਹ ਕੇ ਤੂੰ ਮੇਰੇ ਤੀਰ ਮਾਰਿਆ ਸੀ, ਉਸੇ ਜਗ੍ਹਾ ਪਰ ਬੈਠ ਕੇ ਭਗਤੀ ਕਰਨੀ ਸ਼ੁਰੂ ਕਰ ਦੇ। ਮੈਂ ਤੈਨੂੰ ਸ਼ਬਦ ਦਿੰਦਾ ਹਾਂ ਕਿ ਤੂੰ ਇੱਕੇ ਸਾਹ ਵਾਲਮੀਕ, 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 ਵਾਲਮੀਕ ਕਰੀ ਜਾ। ਜਦੋਂ ਤੇਰੀ ਭਗਤੀ ਉਹ ਨਿਰੰਕਾਰ ਜੀ ਦੇ ਘਰ ਵਿੱਚ ਪ੍ਰਵਾਨ ਹੋ ਗਈ, ਤਾਂ ਨਿਰੰਕਾਰ ਜੀ ਮਹਾਰਾਜ ਖੁਦ ਵਾਲਮੀਕ ਜੀ ਦੇ ਨਾਮ ਦੇ ਵਿੱਚ ਤੇਰੇ ਕੋਲ ਚੱਲ ਕੇ ਆਵੇਗਾ। ਜਦੋਂ ਤੈਨੂੰ ਵਾਲਮੀਕ ਨਿਰੰਕਾਰ ਜੀ ਦਾ ਦਰਸ਼ਨ ਹੋ ਗਿਆ, ਤੇਰੇ ਕੋੜ ਜਨਮਾਂ ਦੇ ਪਾਪ ਸਰਪ ਦੀ ਕੁੰਝ ਦੇ ਵਾਂਗਰ ਉਤਰ ਜਾਣਗੇ, ਨਿਰਵਾਣ ਪਦ ਦੀ ਪ੍ਰਾਪਤੀ ਹੋਵੇਗੀ। ਐ ਰਾਜਨ, ਵਾਲਮੀਕ ਨਿਰੰਕਾਰ ਜੀ ਦਾ ਨਾਮ ਸਿਮਰਨ ਕੀਤੇ ਬਿਨਾਂ ਜੀਵ ਮੁਕਤੀ ਨਹੀਂ ਪਾ ਸਕਦਾ। ਇਹੀ ਇੱਕੋ ਸਿਮਰਨ ਹੈ ਜੋ ਤੈਨੂੰ ਮੇਰੇ ਸਰਾਪ ਦੇ ਕੋਲੋਂ ਬਚਾ ਸਕਦਾ ਹੈ। ਉਹ ਮਿਰਗ ਕਹਿਣ ਲੱਗਾ ਕਿ ਰਾਜਨ, ਤੂੰ ਉਹ ਨਿਰੰਕਾਰ ਵਾਲਮੀਕ ਮਹਾਰਾਜ ਦਾ ਨਾਮ ਜਪ। ਇੱਕੇ ਸਾਹ ਵਾਲਮੀਕ ਨਿਰੰਕਾਰ, ਨਿਰੰਕਾਰ ਵਾਲਮੀਕ, ਵਾਲਮੀਕ ਨਿਰੰਕਾਰ, ਨਿਰੰਕਾਰ ਵਾਲਮੀਕ, ਵਾਲਮੀਕ ਨਿਰੰਕਾਰ, ਨਿਰੰਕਾਰ ਵਾਲਮੀਕ। ਉਹ ਮਿਰਗ ਕਹਿਣ ਲੱਗਾ ਕਿ ਰਾਜਨ, ਨਿਰੰਕਾਰ ਜੀ ਦਾ ਨਾਮ ਇਸ ਦੁਨੀਆ ਨੂੰ ਤਾਰਨ ਦੇ ਵਾਸਤੇ ਵਾਲਮੀਕੀ ਹੋਵੇਗਾ। ਐ ਰਾਜਨ, ਭਗਵਾਨ ਵਾਲਮੀਕ ਜੀ ਦਾ ਸਿਮਰਨ ਸਗਲ ਸ੍ਰਿਸ਼ਟੀ ਦੇ ਵਿੱਚ ਪ੍ਰਧਾਨ ਹੈ, ਜਿਹੜਾ ਨਾਮ ਜਪਣ ਵਾਲੇ ਜੀਵਾਂ ਨੂੰ ਭਵਜਲ ਸਾਗਰ ਦੇ ਵਿੱਚੋਂ ਪਾਰ ਕਰ ਸਕਦਾ ਹੈ। ਉਹ ਮਿਰਗ ਕਹਿਣ ਲੱਗਾ ਕਿ ਰਾਜਨ, ਤੇਰੇ ਇਸ ਸਿਮਰਨ ਦੇ ਵਿੱਚ ਸਭ ਦੁਨੀਆ ਦਾ ਉਧਾਰ ਹੈ। ਤੇਰੇ ਸਿਮਰਨ ਕਰਨ ਦੇ ਨਾਲ ਉਜੜ ਰਹੀ ਦੁਨੀਆ ਵਸ ਵਸ ਜਾਵੇਗੀ। ਤੇ ਵਾਲਮੀਕ ਨਾਮ 84 ਲੱਖ ਜੂਨਾਂ ਦੇ ਜੀਵਾਂ ਦਾ ਗਹਿਣਾ ਹੈ। ਜਿਸ ਦੇ ਗਲੇ ਵਿੱਚ ਉਹਦੇ ਨਾਮ ਦਾ ਗਹਿਣਾ ਨਹੀਂ ਪਾਇਆ ਹੋਵੇਗਾ, ਉਹਦਾ ਜਨਮ ਬੇਕਾਰ ਹੈ। ਐ ਰਾਜਨ, ਪਰਮਾਤਮਾ ਦਾ ਨਾਮ ਰਸ ਅੰਮ੍ਰਿਤ ਰਸ ਹੁੰਦਾ ਹੈ। ਜਿਸ ਜੀਵ ਨੂੰ ਉਹਦੇ ਅੰਮ੍ਰਿਤ ਰਸ ਦੀ ਬੂੰਦ ਮਿਲ ਜਾਂਦੀ ਹੈ, ਉਹ ਜੀਵ ਅੱਗੇ ਜਾ ਕੇ ਬਹੁਤ ਉੱਚਾ ਮਾਣ ਪ੍ਰਾਪਤ ਕਰਦਾ ਹੈ। ਉਹ ਮਿਰਗ ਕਹਿਣ ਲੱਗਾ, ਰਾਜਨ, ਵਾਲਮੀਕ ਜੀ ਦੇ ਨਾਮ ਦੇ ਵਿੱਚ ਸਰਬ ਸੁੱਖਾਂ ਦਾ ਖਜ਼ਾਨਾ ਹੈ। ਭਗਵਾਨ ਵਾਲਮੀਕ ਜੀ ਦਾ ਨਾਮ ਸਰਬ ਰੋਗਾਂ ਦਾ ਮਹਾਨ ਦਾਰੂ ਹੈ। ਐ ਰਾਜਨ, ਸਰਬ ਖੁਸ਼ੀਆਂ, ਸਰਬ ਚਾਅ ਵਾਲਮੀਕ ਮਹਾਰਾਜ ਦੇ ਸਿਮਰਨ ਦੇ ਵਿੱਚੋਂ ਨਿਕਲਦੇ ਹਨ। ਜਿਸ ਤਰ੍ਹਾਂ ਹੀਰੇ ਹਰਨ ਦੇ ਵਿੱਚ ਕਸਤੂਰੀ ਹੁੰਦੀ ਹੈ, ਇਸ ਤਰ੍ਹਾਂ ਸਰਬ ਸ਼ਕਤੀ ਜਗਤ ਗੁਰੂ ਵਾਲਮੀਕ ਜੀ ਦੇ ਨਾਮ ਦੇ ਵਿੱਚ ਹੈ। ਭਗਵਾਨ ਵਾਲਮੀਕ ਜੀ ਦਾ ਸਿਮਰਨ ਸੁੱਖਾਂ ਦਾ ਵਾੜਾ ਹੈ, ਇਸ ਵਾੜੇ ਵਿੱਚ ਦੁੱਖ ਨਹੀਂ ਵੜ ਸਕਦਾ। ਉਹ ਮਿਰਗ ਕਹਿਣ ਲੱਗਾ, ਰਾਜਨ, ਭਗਵਾਨ ਵਾਲਮੀਕ ਜੀ ਦੇ ਭਗਤਾਂ ਨੂੰ ਤਾਂ ਜਮਦੂਤ ਵੀ ਸ਼ਕਲ ਨਹੀਂ ਦਿਖਾ ਸਕਦੇ। ਮਿਰਗ ਕਹਿਣ ਲੱਗਾ, ਰਾਜਨ, ਇਸ ਜੰਗਲ ਦੇ ਵਿੱਚ ਬੈਠ ਕੇ ਕਠਨ ਤੋਂ ਕਠਨ, ਘੋਰ ਤੋਂ ਘੋਰ ਤਪ ਕਰ, ਤਾਂ ਵਾਲਮੀਕ ਨਿਰੰਕਾਰ ਜੀ ਦਾ ਤੈਨੂੰ ਦਰਸ਼ਨ ਹੋਵੇਗਾ। ਜਿਸ ਵਕਤ ਉਸ ਮਿਰਗ ਨੇ ਰਾਜੇ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਿਹਾ, ਤਾਂ ਭਾਰਦਵਾਜ ਉਸ ਮਿਰਗ ਨੂੰ ਇਹ ਕਹਿਣ ਲੱਗਾ ਕਿ ਮਿਰਗ, ਜੋ ਕੁਝ ਮੈਂ ਤੈਨੂੰ ਕਿਹਾ ਸਭ ਕੁਝ ਮੈਨੂੰ ਪ੍ਰਵਾਨ ਹੈ, ਪਰ ਤੂੰ ਮੈਨੂੰ ਇਹ ਦੱਸ ਕਿ ਜਿਸ ਵਕਤ ਮੈਂ ਵਾਲਮੀਕ ਨਿਰੰਕਾਰ ਜੀ ਦੀ ਭਗਤੀ ਕਰਾਂਗਾ, ਉਹਨੂੰ ਕਿਸ ਤਰ੍ਹਾਂ ਪਤਾ ਲੱਗੇਗਾ ਕਿ ਮੈਂ ਉਸ ਦੀ ਭਗਤੀ ਕਰਦਾ?
ਵਾਲਮੀਕ ਨਿਰੰਕਾਰ ਜੀ ਤਾਂ ਆਪਣੇ ਸੱਚਖੰਡ ਵਿੱਚ ਹਨ, ਜੋ ਇੱਥੋਂ ਬਹੁਤ ਦੂਰ ਹੈ। ਭਾਰਦਵਾਜ ਜੀ ਕਹਿਣ ਲੱਗਾ ਕਿ ਮਿਰਗ, ਮੈਨੂੰ ਇਤਨੀ ਦੂਰ ਤੋਂ ਭਗਵਾਨ ਵਾਲਮੀਕ ਨਿਰੰਕਾਰ ਜੀ ਕਿਸ ਤਰ੍ਹਾਂ ਦੇਖ ਸਕਣਗੇ? ਭਗਤੀ ਕਰਨ ਵਾਲੇ ਪੁਰਸ਼ ਬਿਲਕੁਲ ਜਾਸਤੀ ਭੋਲੇ ਭਾਲੇ ਹੁੰਦੇ ਹਨ। ਨਾਮਦੇਵ ਜੀ ਨੇ ਕਿਹਾ ਸੀ ਕਿ ਕਾਂ ਰੋਂਦਾ ਹੈ, ਪਰ ਚੋਈ ਤਰੇਲ ਸੀ। ਧੰਨੇ ਭਗਤ ਨੇ ਪੱਥਰ ਨੂੰ ਹੀ ਸੱਚਮੁੱਚ ਰੱਬ ਜਾਣ ਕੇ ਰੱਬ ਪਾ ਲਿਆ। ਭਗਤਾਂ ਦੀ ਕਿਰਤ ਬਹੁਤ ਨਿਰਾਲੀ ਹੁੰਦੀ ਹੈ। ਬਹੁਤ ਚਤਰ ਬਣ ਕੇ ਰੱਬ ਨਹੀਂ ਮਿਲਦਾ, ਬਹੁਤ ਅਮੀਰ ਬਣ ਕੇ ਰੱਬ ਨਹੀਂ ਮਿਲਦਾ, ਬਹੁਤੀ ਵਿਦਿਆ ਪੜ੍ਹ ਕੇ ਰੱਬ ਨਹੀਂ ਮਿਲਦਾ, ਬਹੁਤਾ ਦਾਨ ਕੀਤੇ ਰੱਬ ਨਹੀਂ ਮਿਲਦਾ, ਬਹੁਤਾ ਨਹਾਤੇ ਰੱਬ ਨਹੀਂ ਮਿਲਦਾ, ਇਸਤਰੀ ਤਿਆਗ ਕੇ ਰੱਬ ਨਹੀਂ ਮਿਲਦਾ, ਅੰਨ ਛੱਡ ਕੇ ਰੱਬ ਨਹੀਂ ਮਿਲਦਾ, ਵੈਸ਼ਨੋ ਬਣ ਕੇ ਰੱਬ ਨਹੀਂ ਮਿਲਦਾ, ਸਿਰ ਵਿੱਚ ਸੁਆਹ ਪਾ ਕੇ ਰੱਬ ਨਹੀਂ ਮਿਲਦਾ, ਧੂਣੇ ਤਪਾ ਕੇ ਰੱਬ ਨਹੀਂ ਮਿਲਦਾ। ਰੱਬ ਤਾਂ ਭੋਲੇ ਭਾਲਿਆਂ, ਸਿੱਧੇ ਸਾਦਿਆਂ, ਜਿਨ੍ਹਾਂ ਦੀ ਨੀਅਤ ਸਾਫ਼ ਹੋਵੇ, ਰੱਬ ਉਹਨਾਂ ਪੁਰਸ਼ਾਂ ਨੂੰ ਮਿਲਦਾ ਹੈ। ਜੇ ਪ੍ਰਮਾਤਮਾ ਨਾਲ ਪੂਰੀ ਪ੍ਰੀਤ ਹੋਵੇ, ਜਿਸ ਦੇ ਘਰ ਦੇ ਵਿੱਚ ਇੱਕ ਡੰਗ ਦਾ ਆਟਾ ਵੀ ਨਾ ਹੋਵੇ ਤੇ ਉਸ ਨੂੰ ਆ ਕੇ ਮਿਲ ਪੈਂਦਾ ਹੈ। ਉਸ ਕਰਤਾ ਜੀ ਦੇ ਘਰ ਦੇ ਵਿੱਚ ਗਰੀਬ ਅਮੀਰ ਦਾ ਕੋਈ ਵੀ ਸਵਾਲ ਨਹੀਂ। ਉਹ ਪੂਰਨ ਪੁਰਖ ਜੀ ਨੂੰ ਆਪਣੇ ਨਾਮ ਦੇ ਨਾਲ ਪ੍ਰੀਤ ਹੈ, ਭਾਵੇਂ ਅੱਕ ਦਾ ਟਿੱਡਾ ਹੋਵੇ, ਉਹਨੂੰ ਉਹੀ ਚੰਗਾ ਹੈ। ਰਾਜੇ ਭਾਰਦਵਾਜ ਜੀ ਦੀ ਬਾਣੀ ਕਿ ਇਹ ਨਿਰੰਕਾਰ ਤਾਂ ਸੱਚਖੰਡ ਵਿੱਚ ਹਨ, ਜੋ ਸੱਚਖੰਡ ਇਥੋਂ ਬਹੁਤ ਦੂਰ ਹੈ। ਭਾਰਦਵਾਜ ਜੀ ਕਹਿਣ ਲੱਗਾ, ਰੇ ਮਿਰਗ, ਮੈਨੂੰ ਇਤਨੀ ਦੂਰ ਤੋਂ ਵਾਲਮੀਕ ਨਿਰੰਕਾਰ ਜੀ ਕਿਸ ਤਰ੍ਹਾਂ ਦੇਖ ਸਕੇਗਾ? ਜਿਸ ਵਕਤ ਰਾਜੇ ਭਾਰਦਵਾਜ ਜੀ ਨੇ ਉਸ ਮਿਰਗ ਨੂੰ ਇਸ ਤਰ੍ਹਾਂ ਕਿਹਾ, ਤਾਂ ਭਾਰਦਵਾਜ ਜੀ ਦੀ ਗੱਲ ਸੁਣ ਕੇ ਉਹ ਮਿਰਗ ਖਿੜਖਿੜ ਕਰਕੇ ਹੱਸਣ ਲੱਗਾ। ਉਹ ਮਿਰਗ ਨੇ ਆਪਣੇ ਮਨ ਦੇ ਵਿੱਚ ਵਿਚਾਰ ਕਰਨ ਲੱਗਾ ਕਿ ਰਾਜਾ ਕਿੱਡਾ ਭੋਲਾ ਭਾਲਾ ਹੈ, ਇਹਨੂੰ ਇਹ ਨਹੀਂ ਪਤਾ ਕਿ ਸਭ ਸ੍ਰਿਸ਼ਟੀ ਵਾਲਮੀਕ ਨਿਰੰਕਾਰ ਜੀ ਦੇ ਸੱਜੇ ਹੱਥ ਦੀ ਤਲੀ ਦੇ ਉੱਪਰ ਵਸ ਰਹੀ ਹੈ। ਉਹਦੇ ਹੁਕਮ ਤੋਂ ਬਿਨਾਂ ਇੱਕ ਪੱਤਰ ਵੀ ਨਹੀਂ ਝੂਲ ਸਕਦਾ। ਉਹ ਆਪਣੇ ਨਿਰੰਜਨੀ ਤਖਤ ਉੱਤੇ ਬੈਠਾ 24 ਘੰਟੇ ਸਭ ਜੀਵਾਂ ਜੰਤਾਂ ਨੂੰ ਦੇਖਦਾ ਰਹਿੰਦਾ ਹੈ। ਉਹਨੂੰ ਭਾਵੇਂ ਕੋਈ ਵਿਸਾਰ ਦੇਵੇ, ਪਰ ਉਹ ਕਿਸੇ ਨੂੰ ਨਹੀਂ ਵਿਸਾਰਦਾ। ਸਭਨਾਂ ਜੀਵਾਂ ਦੇ ਨਾਲ ਉਸ ਕਰਤਾ ਜੀ ਦਾ ਸੱਚਾ ਪਿਆਰ ਹੈ। ਸਾਰੇ ਜੀਵ ਉਹਨੂੰ ਇੱਕੋ ਜਿਹੇ ਹਨ। ਜੀਵ ਜੰਤ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਕਰਮ ਕਰਦੇ ਹਨ, ਉਸ ਤਰ੍ਹਾਂ ਉਸ ਤਰ੍ਹਾਂ ਦੀ ਉਸ ਕਰਤਾ ਜੀ ਪਾਸੋਂ ਮਜ਼ਦੂਰੀ ਮਿਲ ਜਾਂਦੀ ਹੈ ਤੇ ਫਲ ਆਪਣੇ ਕਰਮਾਂ ਦੇ ਅਨੁਸਾਰ ਮਿਲਦੇ ਹਨ। ਬੁਰਾਈ ਦਾ ਬਦਲਾ ਬੁਰਾਈ ਵਿੱਚ ਮਿਲਦਾ ਹੈ, ਭਲਾਈ ਦਾ ਬਦਲਾ ਭਲਾਈ ਵਿੱਚ ਮਿਲਦਾ ਹੈ। ਉਹ ਮਿਰਗ ਰਾਜੇ ਭਾਰਦਵਾਜ ਜੀ ਨੂੰ ਕਹਿਣ ਲੱਗਾ, ਰਾਜਨ, ਉਹ ਨਿਰੰਕਾਰ ਜੀ ਆਪਣੇ ਸਭ ਜੀਵਾਂ ਨੂੰ ਹਰ ਵਕਤ ਦੇਖਦਾ ਰਹਿੰਦਾ ਹੈ। ਉਹਦੀਆਂ ਨੂਰੀ ਨਜ਼ਰਾਂ ਕੋਲੋਂ ਕੁਝ ਛਿਪਿਆ ਨਹੀਂ। ਉਹ ਘਟ ਘਟ ਦੀਆਂ ਜਾਣਨਹਾਰ ਹੈ। ਉਹ ਨਿਰੰਕਾਰ ਜੀ ਕਿਸੇ ਵੀ ਜੀਵ ਦੇ ਕੋਲੋਂ ਦੂਰ ਨਹੀਂ, ਹਰ ਵਕਤ ਆਪਣੇ ਜੀਵਾਂ ਦੇ ਸਾਥ ਹੁੰਦਾ ਹੈ। ਉਹ ਮਿਰਗ ਕਹਿਣ ਲੱਗਾ, ਰਾਜਨ, ਉਸ ਅਕਾਲ ਮੂਰਤ ਦੇ ਅਨੇਕਾਂ ਹੀ ਨੇਤਰ ਹਨ। ਜਿਸ ਤਰ੍ਹਾਂ ਸੂਰਜ ਦੇਵਤੇ ਦਾ ਸਾਰੀ ਦੁਨੀਆ ਉੱਪਰ ਪ੍ਰਕਾਸ਼ ਹੁੰਦਾ ਹੈ, ਇਸ ਤਰ੍ਹਾਂ ਉਸ ਪਰਮਾਤਮਾ ਦਾ ਨੂਰ ਸਾਰੀ ਸ੍ਰਿਸ਼ਟੀ ਦੇ ਉੱਪਰ ਪ੍ਰਕਾਸ਼ਮਾਨ ਹੈ। ਉਹ ਮਿਰਗ ਕਹਿਣ ਲੱਗਾ, ਰਾਜਨ, ਉਹਦੇ ਘਰ ਦੇ ਵਿੱਚ ਨੇਰ ਨਹੀਂ ਦੇਰ ਹੈ, ਸਦਾ ਕਾਲ ਚਾਨਣਾ ਰਹਿੰਦਾ ਹੈ। ਉਹ ਆਪਣੇ ਸਾਰੇ ਜੀਵਾਂ ਦੇ ਵਾਲ ਵਾਲ ਦੇ ਵਿੱਚ ਰਮਿਆ ਹੋਇਆ ਹੈ। ਪੱਤ ਪੱਤ, ਜਰੇ ਜਰੇ ਉੱਤੇ ਉਸ ਅਗਨ ਜੋਤ ਨਿਰੰਕਾਰ ਜੀ ਦਾ ਨੂਰ ਚਮਕ ਰਿਹਾ ਹੈ। ਜਿਸ ਵਕਤ ਅਸੀਂ ਕੋਈ ਵੀ ਕਰਮ ਕਰੀਏ, ਉਹ ਵਕਤ ਉਹ ਸਾਡੇ ਕੋਲ ਖੜ੍ਹਾ ਹੁੰਦਾ ਹੈ। ਉਹ ਮਿਰਗ ਕਹਿਣ ਲੱਗਾ, ਰਾਜਨ, ਜੇ ਸਾਡੇ ਪਾਸ ਉਹਨੂੰ ਦੇਖਣ ਵਾਲੀਆਂ ਨੂਰੀ ਅੱਖਾਂ ਹੋਣ ਤਾਂ ਅਸੀਂ ਉਸ ਨੂੰ ਦੇਖ ਸਕਦੇ ਹਾਂ। ਅਸੀਂ ਉਸ ਨੂੰ ਇਸ ਕਰਕੇ ਨਹੀਂ ਦੇਖ ਸਕਦੇ ਕਿਉਂਕਿ ਉਹਨੂੰ ਦੇਖਣ ਵਾਲੀਆਂ ਅੱਖਾਂ ਸਾਡੇ ਪਾਸ ਨਹੀਂ ਹੁੰਦੀਆਂ। ਰਾਜਨ, ਜੋ ਕੁਝ ਮੈਂ ਤੈਨੂੰ ਕਿਹਾ, ਸਭ ਕੁਝ ਸੱਚ ਕਿਹਾ ਹੈ। ਜਿਸ ਜਗ੍ਹਾ ਤੋਂ ਖੜ੍ਹ ਕੇ ਤੂੰ ਮੇਰੇ ਤੀਰ ਮਾਰਿਆ ਸੀ, ਉਸੇ ਜਗ੍ਹਾ ਪਰ ਬੈਠ ਕੇ ਇੱਕੇ ਸਾਹ ਵਾਲਮੀਕ, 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 ਵਾਲਮੀਕ ਕਹੀ ਜਾ। ਆਪਣਾ ਹਠ ਨਾ ਛੱਡੀਂ ਤੇ ਤੈਨੂੰ ਵਾਲਮੀਕ ਨਿਰੰਕਾਰ ਜੀ ਆ ਕੇ ਜ਼ਰੂਰ ਮਿਲਣਗੇ। ਉਸ ਅਕਾਲ ਮੂਰਤ ਦੇ ਉੱਪਰ ਪੂਰਾ ਭਰੋਸਾ ਰੱਖੀਂ, ਭਾਵਾਂ ਤੇਰੇ ਸਿਰ ਤੇ ਦੁੱਖਾਂ ਦੇ ਪਹਾੜ ਢਹਿ ਜਾਣ, ਉਹਦੀ ਕੀਰਤੀ ਵਾਰ-ਵਾਰ ਕਰਦਾ ਰਹੀਂ। ਉਹ ਸੱਚੇ ਪ੍ਰੀਤਮ ਦੇ ਚਰਨ ਨਾ ਛੱਡੀਂ। ਐ ਰਾਜਨ, ਤੇਰਾ ਸਰੀਰ ਭਾਵਾਂ ਚਲਾ ਜਾਏ, ਪਰ ਵਾਲਮੀਕ ਨਿਰੰਕਾਰ ਜੀ ਦਾ ਇੱਕ ਮਨ ਹੋ ਕੇ ਸਿਮਰਨ ਕਰਦਾ ਰਹੀਂ, ਇਹ ਨਾ ਤੇਰੇ ਪਾਸੋਂ ਚਲਾ ਜਾਏ। ਮਿਰਗ ਕਹਿਣ ਲੱਗਾ, ਰਾਜਨ, ਤੇਰਾ ਭਰੋਸਾ, ਤੇਰਾ ਯਕੀਨ, ਵਾਲਮੀਕ ਨਿਰੰਕਾਰ ਜੀ ਦੀ ਤੈਨੂੰ ਪ੍ਰਾਪਤੀ ਹੋਵੇਗੀ। ਰਾਜਨ, ਤੇਰਾ ਮਨ ਖੜ੍ਹਾ ਕਰਨ ਵਾਸਤੇ ਤੈਨੂੰ ਵਾਰ-ਵਾਰ ਉਪਦੇਸ਼ ਕਰਦਾ ਹਾਂ। ਐ ਰਾਜਨ, ਸਭ ਖੰਡਾਂ ਬ੍ਰਹਮੰਡਾਂ ਦੇ ਵਿੱਚ ਵਾਲਮੀਕ ਨਿਰੰਕਾਰ ਜੀ ਦੇ ਪਸਾਰੇ ਹਨ। ਉਹਦੇ ਹੁਕਮ ਤੋਂ ਬਾਹਰ ਕੁਝ ਨਹੀਂ। ਦੁਨੀਆ ਦੇ ਵਿੱਚ ਜੋ ਕੁਝ ਵੀ ਹੈ, ਸਭ ਕੁਝ ਉਹਦੇ ਹੁਕਮ ਦੇ ਅੰਦਰ ਹੈ। ਤੇ 84 ਲੱਖ ਜੂਨਾਂ, ਗਗਨ ਮੰਡਲ, ਚੰਦ, ਸੂਰਜ, ਤਾਰੇ, ਇਹ ਵਾਲਮੀਕ ਮਹਾਰਾਜ ਜੀ ਦੀ ਮਾਇਆ ਕਰਕੇ ਉਤਪਤ ਹੋਏ ਹਨ।